ਸ਼ਹੀਦ Udham Singh ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ Ludhiana ਦੇ ਤਾਜਪੁਰ ਰੋਡ ਵਿਖੇ ਸ਼ਹੀਦ Udham ਸਿੰਘ ਕੰਬੋਜ ਵੈਲਫੇਅਰ ਸੁਸਾਇਟੀ ਦੇ ਵੱਲੋਂ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਪੂਰਬੀ ਤੋਂ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਨੇ ਸ਼ਿਰਕਤ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸਾਨੂੰ ਕਦੇ ਵੀ ਇਹਨਾਂ ਸ਼ਹੀਦਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਅੱਜ ਸ਼ਹੀਦ Udham Singh ਕੰਬੋਜ ਵੈਲਫੇਅਰ ਸੁਸਾਇਟੀ ਵੱਲੋਂ, ਸਾਰੇ ਪ੍ਰਧਾਨ ਸਾਹਿਬ ਤੇ ਸਾਰੇ ਮੈਂਬਰ ਸਾਹਿਬਾਨ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਸ਼ਹੀਦ Udham Singh ਦਾ ਜਨਮ ਦਿਹਾੜਾ ਮਨਾਇਆ। ਅੱਜ ਦੇ ਇਸ ਦਿਹਾੜੇ ਤੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਵਾਂ ਸ਼ਹੀਦ Udham Singh ਕੰਬੋਜ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਾਹਿਬ ਦਾ, ਮੈਂਬਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਰਲ ਮਿਲ ਕੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਹਮੇਸ਼ਾ ਕਰਦੇ ਆਏ ਨੇ। ਔਰ ਇਹੀ ਬੇਨਤੀ ਕਰਦਾ ਸਾਰਿਆਂ ਨੂੰ, ਆਓ ਇਕੱਠੇ ਹੋ ਕੇ ਔਰ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਸ਼ਹੀਦ Udham Singh ਦੀ ਬਹੁਤ ਵੱਡੀ ਦੇਣ ਆ ਸਾਡੇ ਵਾਸਤੇ, ਸਾਡੇ ਦੇਸ਼ ਵਾਸਤੇ, ਜਿਨ੍ਹਾਂ ਨੇ ਔਰ ਜਾ ਕੇ 21 ਸਾਲ ਬਾਅਦ ਬਦਲਾ ਲੈ ਕੇ ਇਹ ਦੱਸਤਾ ਵੀ ਜਿਹੜੀ ਪੰਜਾਬੀ ਕੌਮ ਆ ਜਿਹੜੀ, ਉਹ ਅਣਖੀ ਕੌਮ ਆ ਤੇ ਜਿਨ੍ਹਾਂ ਨੇ ਕਦੇ ਵੀ ਬਖਸ਼ਿਆ ਨਹੀਂ। ਤੇ ਔਰ ਦੱਸਣਾ ਚਾਹੁੰਦੇ ਵੀ ਅੱਜ ਤੱਕ ਜਿਹੜੇ ਅੰਗਰੇਜ਼ ਕਹਿੰਦੇ ਸੀ ਸਾਡੀ ਪੂਰੀ ਦੁਨੀਆ 'ਚ ਸੂਰਜ ਨਹੀਂ ਛਿਪਦਾ, ਤੇ ਉਹਨਾਂ ਦਾ ਵੀ ਸੂਰਜ ਛੁਪਾਤਾ। ਤੇ ਔਰ ਉਹਨਾਂ ਦੇ ਪੈਰੋਕਰਮ ਤੇ ਚੱਲਣਾ ਸਾਡਾ ਫਰਜ਼ ਆ, ਉਹਨਾਂ ਦੀ ਯਾਦਗਾਰ ਰੱਖਣਾ, ਉਹਨਾਂ ਨੂੰ ਯਾਦ ਕਰਨਾ ਤੇ ਉਹਨਾਂ ਦੀਆਂ ਜੋ ਦਰਸਾਏ ਹੋਏ ਰਸਤੇ ਤੇ ਚੱਲ ਕੇ ਅਸੀਂ ਆਓ ਇਕੱਠੇ ਹੋ ਕੇ ਇਨਸਾਨੀਅਤ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ।
ਅੱਜ ਅਸੀਂ ਸ਼ਹੀਦ Udham Singh ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਵੈਸੇ ਤਾਂ ਜਨਮ ਦਿਹਾੜਾ 26 ਦਸੰਬਰ ਦਾ ਹੁੰਦਾ, ਲੇਕਿਨ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਕਰਕੇ ਇਸ ਨੂੰ ਲੇਟ ਕਰਕੇ ਅਸੀਂ ਅੱਜ 31 ਤਰੀਕ ਨੂੰ ਦਿਨ ਐਤਵਾਰ ਨੂੰ ਮਨਾ ਰਹੇ ਹਾਂ। ਤੇ ਸਮੂਹ ਕੰਬੋਜ ਬਰਾਦਰੀ ਵੱਲੋਂ ਅਸੀਂ ਇੱਕ ਉਪਰਾਲਾ ਕੀਤਾ ਵੀ ਹਰ ਸਾਲ ਅਸੀਂ ਸ਼ਹੀਦ Udham Singh ਦਾ ਜਿਹੜਾ 26 ਦਸੰਬਰ ਨੂੰ ਇੱਥੇ ਜਨਮ ਦਿਹਾੜਾ ਮਨਾਉਂਦੇ ਸੀਗੇ, ਪਰ ਅੱਜ ਅਸੀਂ 31 ਨੂੰ ਮਨਾ ਰਹੇ ਹਾਂ। ਔਰ ਇਸ ਵਿੱਚ ਸਮੂਹ ਇਲਾਕੇ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਹਲਕੇ ਦੇ ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਸਾਹਿਬ, ਉਹ ਵੀ ਪਹੁੰਚੇ ਸੀਗੇ। ਹੋਰ ਵੀ ਬਹੁਤ ਸੰਗਤਾਂ ਪਹੁੰਚੀਆਂ ਨੇ, ਜਿਨ੍ਹਾਂ ਨੇ ਆਪਣੇ ਮਤਲਬ ਕੀਮਤੀ ਟਾਈਮ ਕੱਢ ਕੇ ਸ਼ਹੀਦ ਬਾਰੇ ਲੋਕਾਂ ਨੂੰ, ਸਾਰਿਆਂ ਨੂੰ ਮਤਲਬ ਉਹਨਾਂ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਤੇ ਸ਼ਹੀਦ Udham Singh ਦੀ ਕੀ ਕੁਰਬਾਨੀ ਸੀ, ਉਹ ਕਿੱਥੇ ਜੰਮਿਆ, ਕਿੱਦਾਂ ਪਲਿਆ, ਕੀ ਹੋ ਗਿਆ, ਉਹਦੇ ਵਾਸਤੇ ਸਾਰਿਆਂ ਨੇ ਚਾਨਣ ਪਾਇਆ। ਤੇ ਹੋਰ ਸਾਨੂੰ ਸਾਡੇ ਹਲਕੇ ਦੇ ਐਮਐਲਏ ਇੱਕ ਵਾਅਦਾ ਕਰਕੇ ਗਿਆ ਕਿ ਇੱਕ ਵਰਧਮਾਨ ਦੀ ਬੈਕ ਸਾਈਡ ਤੇ ਸ਼ਹੀਦ Udham Singh ਦੇ ਨਾਂ ਤੇ ਕਮਿਊਨਿਟੀ ਸੈਂਟਰ ਬਣ ਰਿਹਾ, ਵੀ ਉਹ ਜਲਦੀ ਵੀ ਉਹਦਾ ਉਦਘਾਟਨ ਕੀਤਾ ਜਾਊਗਾ ਤੇ ਉਹ ਸ਼ਹੀਦ Udham Singh ਦੇ ਨਾਂ ਦੇ ਉੱਤੇ ਉਹਨੂੰ ਮਤਲਬ ਉੱਥੇ ਇਨੋਗ੍ਰੇਟ ਕਰਕੇ ਉੱਥੇ ਉਹਨਾਂ ਦੀ ਮੂਰਤੀ ਲਾਈ ਜਾਊਗੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।